ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ sabri roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਯੰਤਰ, ਇੱਕ ਤਾਵੀਜ਼ ਬਣਾਉਣਾ ਸਿਖਾਵਾਂਗੇ, ਜੋ ਕਿ ਇਹ ਵਸ਼ੀਕਰਨ ਦਾ ਬਹੁਤ ਹੀ ਤਕੜਾ ਅਤੇ ਪਾਵਰਫੁੱਲ ਅਤੇ ਸ਼ਕਤੀਸ਼ਾਲੀ ਤਾਵੀਜ਼ ਹੈ। ਲਿਖਣਾ ਵੀ ਬਹੁਤ ਆਸਾਨ ਹੈ ਅਤੇ ਇਸ ਨੂੰ ਵਰਤਣਾ ਵੀ ਬਹੁਤ ਆਸਾਨ ਹੈ। ਇਸ ਨੂੰ ਹਰ ਭਗਤ ਵਰਤ ਸਕਦਾ ਹੈ ਆਪਣੀ ਲੋੜ ਦੇ ਅਨੁਸਾਰ, ਆਪਣੇ ਘਰ ਪਰਿਵਾਰ ਦੀ ਖਾਤਰ। ਜਾਇਜ਼ ਕੰਮ ਲਈ ਵਰਤਿਓ, ਨਜਾਇਜ਼ ਕੰਮ ਦੇ ਵਿੱਚ ਇਹਨੇ ਤੁਹਾਡਾ ਸਾਥ ਨਹੀਂ ਦੇਣਾ ਹੈ। ਨਜਾਇਜ਼ ਕੰਮ ਤੁਹਾਡਾ ਪੂਰਾ ਨਹੀਂ ਹੋਣਾ ਇਸ ਤਵੀਤ ਨਾਲ। ਜੇ ਤੁਹਾਡੇ ਮਨ ਦੇ ਵਿੱਚ ਕੁਛ ਗਲਤ ਵਿਚਾਰ ਨੇ ਜਾਂ ਕੋਈ ਗਲਤ ਭਾਵਨਾਵਾਂ ਨੇ, ਉਹ ਪੂਰੀਆਂ ਨਹੀਂ ਹੋਣਗੀਆਂ। ਉਹ ਵੀਰ ਇਸ ਤੋਂ ਦੂਰ ਹੀ ਰਹਿਣ। ਜੋ ਵੀਰ ਇਸ ਨੂੰ ਲਿਖ ਸਕਦੇ ਹਨ, ਜੋ ਭਗਤ, ਉਹ ਲਿਖ ਲੈਣ, ਨਹੀਂ ਸਕਰੀਨਸ਼ਾਟ ਲੈ ਕੇ ਇਸ ਦੀ ਫੋਟੋਕਾਪੀ ਕਢਵਾ ਲੈਣ ਅਤੇ ਇਸ ਨੂੰ ਤਵੀਤ ਦੀ ਤਰ੍ਹਾਂ ਢੋਲਕੀ ਵਿੱਚ ਪਾ ਕੇ ਆਪਦੇ ਕੋਲੇ ਰੱਖਣ, ਚਾਹੇ ਆਪਣੀ ਬਾਂਹ ਨਾਲ ਬੰਨ੍ਹ ਲੈਣ ਜਾਂ ਗਲ ਵਿੱਚ ਪਾ ਲੈਣ ਜਾਂ ਪਰਸ ਵਿੱਚ ਰੱਖ ਲੈਣ। ਇਸ ਦੀ ਤਾਸੀਰ ਬਹੁਤ ਗਰਮ ਹੈ ਅਤੇ ਬਹੁਤ ਹੀ ਤਕੜਾ ਜਲਦ ਕੰਮ ਕਰਨ ਵਾਲਾ ਤਵੀਤ ਆ, ਸਿੱਧ ਤਵੀਤ ਆ। ਇਸ ਨੂੰ ਸਿੱਧ ਕਰਨ ਦੀ ਲੋੜ ਨਹੀਂ। ਜੇ ਫਿਰ ਵੀ ਕੋਈ ਕਰਨਾ ਚਾਹੁੰਦਾ ਹੈ, ਕੋਈ ਭਗਤ ਕਰਨਾ ਚਾਹੁੰਦਾ ਹੈ ਕਿ ਇਸ ਨੂੰ ਹਮੇਸ਼ਾ ਦੀ ਖਾਤਰ ਆਪਣੇ ਸਿੱਧ ਕਰਕੇ ਕੰਮ ਲੈਣਾ ਚਾਹੁੰਦਾ ਹੈ, ਉਹ ਗੱਦੀ ਵਾਲੇ ਵੀਰਾਂ ਲਈ ਹੈ। ਅਤੇ ਇਸ ਦੀ ਵਿਧੀ ਦੱਸ ਦਿੰਦੇ ਹਾਂ ਸਿੱਧ ਕਰਨ ਦੀ। ਸਿੱਧ ਕਰਨ ਦੀ ਖਾਤਰ ਹਰ ਰੋਜ਼ ਤੁਹਾਨੂੰ ਚਾਲੀ ਤਵੀਤ ਲਿਖਣੇ ਪਿਆ ਕਰਨਗੇ। ਚਾਲੀ ਤਵੀਤ ਡੇਲੀ ਸਵੇਰ ਦੇ ਟਾਈਮ ਸੂਰਜ ਚੜ੍ਹਦੇ ਸਮੇਂ ਤੁਸੀਂ ਨਹਾ ਧੋ ਕੇ, ਪਾਕ ਸਾਫ਼ ਹੋ ਕੇ, ਪਾਕ ਸਾਫ਼ ਕਾਗਜ਼ 'ਤੇ ਤੁਸੀਂ ਲਿਖਣਾ ਹੈ। ਤੁਸੀਂ ਪੈੱਨ ਨਾਲ ਵੀ ਲਿਖ ਸਕਦੇ ਹੋ ਅਤੇ ਸਿਆਹੀ ਨਾਲ ਵੀ ਲਿਖ ਸਕਦੇ ਹੋ। ਚਾਲੀ ਤਵੀਤ ਲਿਖਣ ਤੋਂ ਬਾਅਦ ਉਸ ਨੂੰ ਆਟੇ ਦੀਆਂ ਗੋਲੀਆਂ ਬਣਾ ਕੇ ਉਹਦੇ ਵਿੱਚ ਪਾ ਲੈਣੇ ਹਨ। ਪਾਉਣ ਤੋਂ ਬਾਅਦ ਵਿੱਚ ਤੁਸੀਂ ਨਹਿਰ ਜਾਂ ਦਰਿਆ ਜਾਂ ਤਲਾਅ ਦੇ ਵਿੱਚ ਉਹ ਚਾਲੀ ਗੋਲੀਆਂ ਡੇਲੀ ਪਾਉਣੀਆਂ ਹਨ। ਮੰਨ ਲਓ ਬਣਾਉਣ ਤੋਂ ਬਾਅਦ ਵਿੱਚ ਹੀ ਤੁਸੀਂ ਅੱਠ ਨੌ ਵਜੇ ਨੂੰ ਉਹ ਪਾ ਆਉਣੀਆਂ ਨੇ। ਡੇਲੀ ਨਵੇਂ ਤਵੀਤ ਬਣਨੇ ਨੇ, ਇੱਕ ਦਿਨ ਦੇ ਵਿੱਚ ਚਾਲੀ ਬਣਨੇ ਨੇ ਜਿਨ੍ਹਾਂ ਨੇ ਸਿੱਧੀ ਲੈਣੀ ਆ। ਅਤੇ ਉਹ ਚਾਲੀ ਦੀਆਂ ਚਾਲੀ ਗੋਲੀਆਂ ਆਪਣੀਆਂ ਉਹਦੇ ਵਿੱਚ ਨਹਿਰ ਵਿੱਚ ਪਾ ਕੇ ਆਉਣੀਆਂ ਨੇ, ਚੱਲਦੇ ਪਾਣੀ ਵਿੱਚ। ਤਵੀਤ ਲਿਖਦੇ ਸਮੇਂ ਪਾਕ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਤੁਹਾਡੀ ਨੀਅਤ ਬਹੁਤ ਸਾਫ਼ ਹੋਣੀ ਜ਼ਰੂਰੀ ਹੈ ਅਤੇ ਵਿਸ਼ਵਾਸ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਯਕੀਨ ਰੱਖ ਕੇ ਤੁਸੀਂ ਇਹ ਕੰਮ ਨੂੰ ਕਰਨਾ ਹੈ ਕਿ ਅਸੀਂ ਇਹ ਤਵੀਤ ਲਿਖ ਰਹੇ ਹਾਂ ਅਤੇ ਤੁਹਾਡੇ ਮਨ ਦੇ ਵਿੱਚ ਯਕੀਨ ਹੋਣਾ ਚਾਹੀਦਾ ਹੈ ਕਿ ਸਾਡਾ ਲਿਖਿਆ ਹੋਇਆ ਤਵੀਤ, ਲਿਖਿਆ ਹੋਇਆ ਯੰਤਰ ਜ਼ਰੂਰ ਕੰਮ ਕਰੇਗਾ। ਜਿਸ ਕੰਮ ਦੀ ਖਾਤਰ ਅਸੀਂ ਦੇਵਾਂਗੇ, ਉਹ ਕੰਮ ਸਾਡਾ ਪੂਰਾ ਹੋ ਜਾਵੇਗਾ। ਬਸ ਸ਼ਰਤ ਇਹੀ ਹੈ ਕਿ ਤੁਸੀਂ ਇਸ ਨੂੰ ਜਾਇਜ਼ ਕੰਮ ਦੀ ਖਾਤਰ ਹੀ ਵਰਤਿਓ, ਗਲਤ ਕੰਮ ਦੀ ਖਾਤਰ ਨਾ ਵਰਤਿਓ। ਕਿਸੇ ਦੀ ਜ਼ਿੰਦਗੀ ਖਰਾਬ ਕਰਨ ਦੀ ਖਾਤਰ ਇਸ ਯੰਤਰ ਨੂੰ ਨਾ ਵਰਤਿਓ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੀ ਸਿੱਧੀ ਵੀ ਖਤਮ ਹੋ ਜਾਵੇਗੀ ਅਤੇ ਤੁਹਾਨੂੰ ਇਹ ਨੁਕਸਾਨ ਵੀ ਦੇਵੇਗਾ। ਤੁਹਾਡੇ ਬਣਦੇ ਬਣਦੇ ਕੰਮ ਸਾਰੇ ਰੁਕ ਜਾਣਗੇ, ਕੋਈ ਕੰਮ ਤੁਹਾਡਾ ਨਹੀਂ ਚੱਲੇਗਾ। ਜੇ ਤੁਸੀਂ ਇਸ ਦਾ ਦੁਰਉਪਯੋਗ ਕਰੋਗੇ, ਜੇ ਸਹੀ ਕੰਮ ਦੀ ਖਾਤਰ ਵਰਤੋਗੇ ਤਾਂ ਇਹ ਜ਼ਰੂਰ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਰਿਜ਼ਲਟ ਦੇਵੇਗਾ। ਹੁਣ ਤੁਸੀਂ ਵਰਤ ਕਿਹੜੇ ਕੰਮ 'ਤੇ ਸਕਦੇ ਹੋ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਤਵੀਤ ਨੂੰ ਜੇ ਤੁਸੀਂ ਲਿਖ ਸਕਦੇ ਹੋ ਤਾਂ ਲਿਖ ਲਿਓ। ਲਿਖਣ ਤੋਂ ਬਾਅਦ ਵਿੱਚ ਜਿਸ ਦੀ ਖਾਤਰ ਵਰਤਣਾ ਹੈ, ਉਸ ਦਾ ਨਾਮ ਇਸ ਤਵੀਤ ਦੇ ਥੱਲੇ ਲਿਖ ਦੇਣਾ ਹੈ।
ਲਿਖਣ ਤੋਂ ਬਾਅਦ ਵਿੱਚ ਉਸ ਦੀ ਮਾਂ ਦਾ ਨਾਮ ਅਤੇ ਉਸ ਦੇ ਪਿਤਾ ਦਾ ਨਾਮ, ਤਿੰਨੇ ਨਾਮ ਲਿਖ ਦੇਣੇ ਹਨ। ਜੇ ਕਿਸੇ ਖਾਤਰ ਵਸ਼ੀਕਰਨ ਕਰ ਰਹੇ ਹੋ ਅਤੇ ਆਪਣੀ ਖਾਤਰ ਫਿਰ ਥੱਲੇ ਆਪਣਾ ਨਾਮ, ਆਪਣੇ ਪਿਤਾ ਦਾ ਨਾਮ, ਆਪਣੀ ਮਾਤਾ ਦਾ ਨਾਮ, ਇਹ ਨਾਮ ਜ਼ਰੂਰ ਲਿਖ ਦਿਓ। ਜੇ ਤੁਸੀਂ ਪਿਤਾ ਦਾ ਨਹੀਂ ਲਿਖਣਾ ਹੈ ਤਾਂ ਮਾਂ ਦਾ ਨਾਮ ਲਿਖਣਾ ਬਹੁਤ ਜ਼ਰੂਰੀ ਹੈ, ਉਸ ਦਾ ਵੀ ਅਤੇ ਆਪਣਾ ਵੀ, ਜੇ ਆਪਣੇ ਵੱਸ ਵਿੱਚ ਉਸ ਨੂੰ ਕਰਨਾ ਚਾਹੁੰਦੇ ਹੋ। ਜਿਵੇਂ ਕਿ ਤੁਹਾਡਾ ਧੀ ਪੁੱਤ ਹੈ, ਤੁਹਾਡੀ ਗੱਲ ਨਹੀਂ ਮੰਨਦਾ ਅਤੇ ਉਹ ਗਲਤ ਚੱਕਰਾਂ ਦੇ ਵਿੱਚ ਹੈ, ਤਾਂ ਉਸ 'ਤੇ ਵੀ ਤੁਸੀਂ ਇਸ ਨੂੰ ਕਰ ਸਕਦੇ ਹੋ। ਉਸਦਾ ਨਾਂ ਲਿਖ ਕੇ ਅਤੇ ਉਸ ਦੇ ਥੱਲੇ ਆਪਣਾ ਨਾਂ ਲਿਖ ਕੇ ਅਤੇ ਫਿਰ ਆਪਣਾ ਨਾਂ ਲਿਖ ਕੇ ਅਤੇ ਆਪਣੀ ਮਾਂ ਦਾ ਨਾਂ ਲਿਖ ਕੇ ਇਹਨੂੰ ਫੋਲਡ ਕਰ ਲਓ। ਫੋਲਡ ਕਰਨ ਤੋਂ ਬਾਅਦ ਵਿੱਚ ਇਸ ਨੂੰ ਆਪਣੇ ਕੋਲ ਰੱਖੋ, ਚਾਹੇ ਆਪਣੇ ਪਰਸ ਦੇ ਵਿੱਚ ਰੱਖੋ, ਚਾਹੇ ਆਪਣੇ ਸਿਰਹਾਣੇ ਵਿੱਚ ਪਾ ਦੇਵੋ, ਚਾਹੇ ਤੁਸੀਂ ਉਹਦੀ ਬਾਂਹ 'ਤੇ ਬੰਨ੍ਹ ਲਵੋ। ਤਾਂ ਉਹ ਜੋ ਤਵੀਤ ਬੰਨ੍ਹਿਆ ਹੋਇਆ ਹੈ, ਤੁਹਾਡਾ ਧੀ ਪੁੱਤ ਤੁਹਾਡੇ ਕਹਿਣੇ ਵਿੱਚ ਆ ਜਾਵੇਗਾ ਅਤੇ ਤੁਹਾਡੇ ਆਗਿਆਕਾਰ ਬਣ ਜਾਵੇਗਾ। ਜੇ ਤੁਸੀਂ ਇਸ ਨੂੰ ਘੋਲ ਕੇ ਪਿਆਉਣ ਲੱਗੇ ਪਿਆ ਸਕਦੇ ਹੋ ਤਾਂ ਉਹ ਵੀ ਪਿਆ ਸਕਦੇ ਹੋ। ਸੱਤ ਦਿਨ ਘੋਲ ਕੇ ਪਿਆਉਣਾ ਹੈ ਲਗਾਤਾਰ। ਸੱਤ ਦਿਨ ਪਿਆ ਤੁਸੀਂ ਕਾਸੇ ਵਿੱਚ, ਜਿਸ ਚੀਜ਼ ਵਿੱਚ ਚਾਹੋ ਪਿਆ ਸਕਦੇ ਹੋ। ਜ਼ਿਆਦਾਤਰ ਕੋਸ਼ਿਸ਼ ਕਰਿਓ ਕੋਈ ਮਿੱਠੀ ਚੀਜ਼ ਵਿੱਚ ਹੀ ਘੋਲਿਓ, ਜਿਵੇਂ ਚਾਹ ਹੋਈ, ਸ਼ਰਬਤ ਹੋ ਗਈ, ਇਹਦੇ ਵਿੱਚ ਹੀ ਘੋਲਣਾ। ਜੇ ਤੁਸੀਂ ਚਾਹ ਦੁੱਧ ਵਿੱਚ ਘੋਲ ਕੇ ਪਾਉਂਗੇ ਤਾਂ ਤੁਹਾਨੂੰ ਠੰਡਾ ਕਰਕੇ ਹੀ ਘੋਲਣਾ ਹੈ। ਉਹਦੇ ਵਿੱਚ ਇਹ ਨਹੀਂ ਹੈ ਕਿ ਉਬਲਦੇ ਉਬਲਦੇ ਦੁੱਧ ਵਿੱਚ ਘੋਲ ਦੇਵੋ, ਗਰਮ ਕਰਕੇ ਉਬਾਲੀ ਨਹੀਂ ਲਵਾਉਣੀ, ਬਿਨਾਂ ਉਬਾਲੀ ਤੋਂ ਹੀ ਤੁਸੀਂ ਉਹ ਕਰਨਾ ਹੈ। ਅਤੇ ਜੇ ਕੋਈ ਵੀਰ ਭਗਤ ਆਪਣੇ ਵਿਆਹ ਦੀ ਸ਼ਾਦੀ ਦੀ ਖਾਤਰ ਇਸ ਨੂੰ ਵਰਤਦਾ ਹੈ, ਜੇ ਕਿਸੇ ਦੀ ਗੱਲਬਾਤ ਹੈ, ਉਹ ਵਰਤ ਸਕਦਾ ਹੈ, ਪਰ ਨੀਅਤ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਉਸ ਨਾਲ ਸ਼ਾਦੀ ਕਰਨੀ ਹੈ ਉਸ ਲੜਕੇ ਦੀ ਖਾਤਰ, ਜਾਂ ਉਹਨਾਂ ਦਾ ਕੋਈ ਘਰ ਦਾ ਨਹੀਂ ਮੰਨਦਾ ਹੈ, ਉਸ ਦੇ ਪਰਿਵਾਰ ਨੂੰ ਮਨਾਉਣ ਦੀ ਖਾਤਰ ਤੁਸੀਂ ਇਸ ਤਵੀਤ ਦੀ ਵਰਤੋਂ ਕਰ ਸਕਦੇ ਹੋ। ਇਹ ਤਵੀਤ ਬਹੁਤ ਪਾਵਰਫੁਲ ਹੈ ਅਤੇ ਯਕੀਨ ਨਾਲ ਤੁਸੀਂ ਇਸ ਕੰਮ ਨੂੰ ਕਰੋਗੇ ਤਾਂ ਤੁਹਾਡਾ ਕੰਮ ਜ਼ਰੂਰ ਸਫਲ ਹੋਵੇਗਾ। ਬਸ ਸ਼ਰਤ ਇਹੀ ਹੈ ਕਿ ਸਹੀ ਮਾਇਨੇ ਵਿੱਚ ਸਹੀ ਹੋਣਾ ਚਾਹੀਦਾ ਹੈ। ਗਲਤ ਨੀਅਤ ਨਾਲ ਇਸ ਤਵੀਤ ਨੂੰ ਕਦੇ ਨਾ ਲਿਖਿਓ, ਕਦੇ ਨਾ ਵਰਤਿਓ। ਇਸ ਨੇ ਤੁਹਾਡਾ ਕੋਈ ਫਾਇਦਾ ਨਹੀਂ ਕਰਨਾ, ਨੁਕਸਾਨ ਹੀ ਕਰੇਗਾ ਜੇ ਤੁਸੀਂ ਗਲਤ ਨੀਅਤ ਸੋਚ ਕੇ ਕਰੋਗੇ। ਅਤੇ ਹੁਣ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ sabri roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।